So hey guys, welcome back to channel Aman Cheema vlogs. ਤੁਹਾਡਾ ਸਵਾਗਤ ਹੈ ਤੇ ਤੁਹਾਡੇ ਪਿਆਰ ਤੇ ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਹਾਂ।
ਹੁਣ ਬੋਲ।
ਤੇ ਅਰੀਤਾ ਸਾਡਾ ਬੈਠਾ ਮਨਚੂਰੀਅਨ ਖਾਂਦਾ ਪਿਆ, ਨੂਡਲ ਖਾਂਦਾ ਪਿਆ, ਮੰਮਾ ਪਏ ਨੇ, ਮੰਮਾ ਨੇ ਕੁਝ ਵੀ ਨਹੀਂ ਖਾਣਾ।
ਤੇ ਰਾਤ ਦੇ ਬਾਰਾਂ ਵੱਜ ਚੁੱਕੇ ਨੇ।
ਰਾਤ ਦੇ ਬਾਰਾਂ ਵਜੇ ਅਸੀਂ ਲੇਟ ਨਾਈਟ ਖਾਣੇ ਪਏ। ਤੁਹਾਨੂੰ ਖਾ ਪੀ ਕੇ ਫਿਰ ਮਿਲਦੇ ਗਾਇਸ, ਬਾਏ ਬਾਏ। ਖਾ ਪੀ ਕੇ ਅਸੀਂ ਪੈ ਗਏ ਆ ਤੇ ਹੋਰ ਕੀ ਕਰੀਏ ਹੁਣ, ਵਿਹਲੇ ਅਸੀਂ, ਰਾਤ ਹੋ ਗਈ ਆ।
ਚੰਗੀ ਆ।
ਅੱਜ ਅਸੀਂ ਸੋਣਾ ਤਾਂ ਹੈ ਨਹੀਂ ਆ। ਹਾਂ ਚਾਚਾ, ਕਿਵੇਂ ਚਾਚਾ, ਨੀਂਦ ਆਉਂਦੀ ਆ?
ਹਾਂ, ਹੋਰ ਕੀ ਕਰਨਾ? ਜਗਰਾਤਾ ਕਰਨਾ। ਅਹ ਭੁੱਖ ਲੱਗਦੀ ਹੈ। ਹਾਂ ਯਾਰ, ਨੀਂਦ ਤਾਂ ਮੈਨੂੰ ਆਉਂਦੀ, ਮੇਰੇ ਨਾ ਪਤਾ ਨਹੀਂ ਕੀ ਆ ਆ ਇੱਥੇ ਕਿ ਜੇ ਚੀਸਾਂ ਪੈਂਦੀ ਆ ਪੜਪੜੀਆਂ ਜਿਹੀਆਂ ਚ।
ਨੀਂਦ ਆਉਂਦੀ ਆ? ਪੁੱਪੜੀ, ਤੁਸੀਂ ਈਅਰਬਡ ਲਿਆਂਦੇ ਆ ਨਾ?
ਹੈਂ?
ਈਅਰਬਡ।
ਹਾਂ, ਲਿਆਂਦੀ ਆ।
ਗਾਇਸ, ਅੱਜ ਮੈਨੂੰ ਮਜ਼ਾ ਆਊਗਾ, ਈਅਰਬਡ ਮਾਰੂੰਗਾ ਕੰਨਾਂ 'ਚ।
ਮੈਂ ਕਿਹਾ ਕਿਤੇ ਹੈੱਡਫੋਨਾਂ ਨੂੰ ਕਹੀ ਜਾਂਦਾ ਵਾ, ਮੈਨੂੰ ਤਾਂ ਸਮਝ ਹੀ ਨਹੀਂ ਲੱਗਿਆ, ਪਤਾ ਨਹੀਂ ਮੇਰਾ ਦਿਮਾਗ ਕਿੱਥੇ ਚਲੀ ਗਿਆ।
ਕਕਲੱਤੇ।
ਕਿੱਥੇ?
ਕਕਲੱਤੇ।
ਕਲਕੱਤੇ।
ਨਹੀਂ, ਕਕਲੱਤੇ।
ਚੱਲ।
ਤੇ ਗਾਇਸ, ਮੰਮਾ ਬਣਾਉਣ ਲੱਗੇ ਨੇ ਦਲੀਆ। ਹੁਣ ਮੈਂ ਤੇ ਰੀਤਾ ਵਿਹਲੇ ਆ, ਅਸੀਂ ਪੈ ਜਾਣ ਲੱਗਾ। ਹੁਣ ਮੈਂ ਪਹਿਲਾਂ ਈਅਰਬਡ ਕੰਨ 'ਚ ਮਾਰੂੰਗੀ। ਤੇ ਗਾਇਸ, ਹੁਣ ਮਿਲਦੇ ਆਪਾਂ, ਰੁਕੇ ਪਹਿਲਾਂ ਦੇਖ ਲੈ ਕੀ ਕਰਦੇ ਆ ਮਾਹੌਲ। ਗਾਇਸ, ਮੈਂ ਈਅਰਬਡ ਲੈ ਕੇ ਦੁਬਾਰਾ ਰਸੋਈ 'ਚ ਐਂਟਰੀ ਮਾਰ ਲਈ ਆ। Welcome back guys. ਦੇਖੋ, ਮੈਂ ਦਲੀਆ ਅੱਜ ਆਪਾਂ ਸਿੱਖਦੇ ਹਾਂ ਦਲੀਆ ਕਿਵੇਂ ਬਣਦਾ। ਸਿਖਾਓ ਮੰਮਾ ਸਾਨੂੰ ਦਲੀਆ ਬਣਾਉਣਾ ਚ ਫਿਰ।
ਕੱਲ ਨੂੰ ਤੂੰ ਬਣਾ ਕੇ ਖਵਾਏਂਗਾ ਮੈਨੂੰ?
ਹਾਂ, ਮੈਂ ਖਵਾਉਂਗਾ, ਪਹਿਲਾਂ ਅੱਜ ਸਿਖਾ ਦਿਓ, ਕੱਲ ਬਣਾ ਦੂੰਗਾ।
ਉਹ ਤੇਰਾ ਭਲਾ ਕਰ ਸਕਦਾ।
ਆ ਕਾਂਡ ਕਰਦੇ ਰਹਿੰਦੇ ਹੈਗੇ। ਮੈਂ ਬਾਹਰ ਮਾੜਾ ਗਾਇਸ, ਮੈਂ ਰਸੋਈ ਦੀ ਦੇਹਲੀ 'ਚ ਖੜਾ ਨਾ, ਤਾਂ ਹੋ ਕੇ ਬਾਹਰ ਖੜਦਾ, ਤਾਂ ਕਰਕੇ ਹੋ ਜਾਂਦੇ ਕਾਂਡ ਆ।
ਤੁਸੀਂ ਤਾਂ ਨਹੀਂ ਖਾਣਾ?
ਨਾ।
ਰੀਤ ਨੂੰ ਪੁੱਛ।
ਰੀਤ ਖਾ।
ਫੇਰ ਨਾ ਕਿਉਂ ਵਿੱਚ ਮੂੰਹ ਨਹੀਂ ਮਾਰਨਾਗਾ।
ਹਾਂ ਗਾਇਸ, ਤਾਂ ਸਾਡੀ ਫਰਿੱਜ ਆ ਸੋਹਣੀ ਜੀ।
ਖਾ ਹੀ ਲੈਂਦੀ ਆ, ਮੈਨੂੰ ਪਤਾ ਇਹਨਾਂ ਦਾ ਭੁੱਖਾ ਦਾ।
ਉਹ ਕੇਕ ਪਿਆ, ਦੱਸਿਆ ਹੀ ਨਹੀਂ ਤੁਸੀਂ। ਮੇਰੇ ਘਰੇ ਕੇਕ ਪਿਆ, ਮੈਨੂੰ ਪਤਾ ਹੀ ਨਹੀਂ ਵੀ ਕੇਕ ਵੀ ਪਿਆ ਵਾ। ਹੂੰ ਗਾਇਸ, ਦੱਸੋ ਕੌਣ ਇਹਦਾ ਫਰਿੱਜ 'ਚ ਵੜ ਕੇ ਕੇਕ ਖਾਂਦਾ? ਮੰਮਾ, ਕੇਕ ਬੜਾ ਸਵਾਦ ਯਾਰ।
ਤੂੰ ਹੀ ਖਾਣਾ ਵਾ। ਰਾਤ ਵਾਲਾ ਵੀ ਸਵਾਦ ਸੀਗਾ ਨਾ। ਤੂੰ ਰਾਤ ਕੇਕ ਖਾਧਾ ਨਹੀਂ ਨਾ?
ਹਾਂ, ਕੱਲੇ ਡੰਡੀਆਂ ਡੰਡੀਆਂ ਖਾਧੀਆਂ। ਗਾਇਸ, ਦੱਸੋ ਤੁਹਾਨੂੰ ਕੇਕ ਦੀ ਕਰੀਮ ਪਸੰਦ ਆ ਕਿ ਬ੍ਰੈਡ?
ਮੈਨੂੰ ਬ੍ਰੈਡ ਤੇ ਕਰੀਮ।
ਮੈਨੂੰ ਕਰੀਮ ਪਸੰਦ ਆ, ਬਸ ਕਰੀਮ। ਗਾਇਸ, ਆ ਦੇਖੋ, ਹੈਪੀ ਬਰਥ। ਉਹ ਮੈਂ ਇਦਾਂ ਕਰਕੇ ਸਟ੍ਰੀਕ ਪਾ ਸਕਦਾ। ਇੱਕ ਮਿੰਟ ਗਾਇਸ, ਮੈਂ ਸਟ੍ਰੀਕ ਪਾ ਲਾਂ। ਮੰਮਾ ਨੇ ਪਤੀਲੇ 'ਚ ਦਲੀਆ ਪਾਤਾ ਹੀ ਮੈਨੂੰ।
ਪਤੀਲੇ 'ਚ ਕੱਲਾ ਥੋੜੀ, ਪਹਿਲਾਂ ਦੇਸੀ ਘਿਓ ਪਾਇਆ ਵਾ।
ਅੱਛਾ।
ਤੇ ਫਿਰ ਵਿੱਚ ਆਪਾਂ ਦਲੀਆ ਪਾਤਾ। ਹੁਣ ਹਈ ਮੰਮੀ, ਹੁਣ ਇਹਨੂੰ ਆਪਾਂ ਥੋੜਾ ਜਿਹਾ ਭੁੰਨਾਂਗੇ।
गाइस, अब इसको भूनेंगे हम लोग। ਭੂਆ ਭੂਆ करती है क्यों, ਭੂਆ पे तू मरती है।
ਉਹ ਕੀ ਹੁੰਦਾ ਵਾ ਭੁੰਨੇਗੇ? ਕੀ ਹੁੰਦਾ ਵਾ ਭੁੰਨਾਂਗੇ? ਸਿੱਧਾ ਕਾ ਪੰਜਾਬੀ ਚ।
गाइस, मैंने आज
ਉਹ ਭਈਆ ਡਾਟ ਕਾਮ ਲੱਗ ਜਾਂਦਾ ਬੋਲਣ।
ਗਾਇਸ, ਮੈਂ ਅੱਜ ਤੋਂ ਬਾਅਦ ਟਾਸਕ ਲਿੱਤਾ ਹੈਗਾ ਕਿ ਮੈਂ ਹਿੰਦੀ ਹੀ ਬੋਲੂੰਗਾ।
ਹਾਂ।
ਤੁਹਾਨੂੰ ਹਿੰਦੀ ਬੋਲਣੀ ਆਂਦੀ ਤੇ?
ਤੈਨੂੰ ਆਉਂਦੀ ਆ ਜਿਹੜਾ ਪੁੱਛਣ ਡਿਆ ਮੈਂ?
ਮੈਨੂੰ ਥੋੜੀ ਬਹੁਤੀ ਆਂਦੀ।
ਮਾਂ ਦਾ ਸਹਿਣਾ ਹੁੰਦਾ ਤੈਨੂੰ।
ਓ ਮਾਂ, ਤੂੰ ਮਾਂ ਤੱਕ ਕਿਵੇਂ ਗਿਆ ਗਾਇਸ? ਗਾਇਸ, ਇਹ ਮਾਂ ਤੱਕ ਚਲ ਗਿਆ। ਗਾਇਸ, ਮੰਮਾ ਨੇ ਥੋੜਾ ਜਿਹਾ ਹੋਰ ਦਲੀਆ ਪਾਤਾ।
ਦੁੱਧ ਦੇਖੀ ਦੂਜੇ ਪਤੀਲੇ 'ਚ ਪਿਆ।
ਗਾਇਸ, ਫਿਰ ਤੁਸੀਂ ਆਪਣੀ ਫ੍ਰਿਜ ਚੋਂ ਦੁੱਧ ਕੱਢਣਾ ਆ ਨਾ।
ਬਸ ਇਹਨੂੰ ਤਾਂ ਗਾਇਸ ਕੱਲਾ ਗਾਇਸ ਗਾਇਸ ਕਹਿਣਾ ਆਉਂਦਾ, ਕੋਈ ਕੰਮ ਨਹੀਂ ਆਉਂਦਾ।
ਗਾਇਸ, ਮੈਨੂੰ ਕੁਝ ਵੀ ਨਹੀਂ ਆਉਂਦਾ।
ਨਹੀਂ, ਪਤੀਲੇ 'ਚ ਦੁੱਧ ਹੈ ਨਹੀਂ, ਜਮਾ ਹੀ ਨਹੀਂ। ਦੋਨੇ ਪਤੀਲੇ ਬਾਹਰ ਕੱਢ ਕੇ ਦੇ ਦੇ, ਫਿਰ ਇਹਨਾਂ ਦੀ ਮਲਾਈ ਕੱਢ ਕੇ ਮੈਂ ਤੇ ਪਤੀਲੇ ਖਾਲੀ ਕਰਾਂ।
ਲਾ ਲਓ ਇੱਕ ਤੇ ਪੀਲਾ
ਦੂਜਾ ਪਤੀਲਾ ਵੀ ਦੇ। ਦੋਨਾਂ ਦੀ, ਕੱਲ ਵਾਲੇ ਦੀ ਵੀ ਮਲਾਈ ਮੰਗਾਈ, ਉਹਦੀ ਵੀ ਮਲਾਈ।
ਲੋ, ਦੂਜਾ ਆ ਲੋ, ਦੂਜਾ ਤੇ ਪੀਲਾ
ਆ ਆ ਤੇਰਾ ਲੱਗਦਾ ਵਿੱਚ ਹੈਗਾ, ਦੂਜਾ ਮਲਾਈ ਵਾਲਾ ਵੀ ਦੇ ਹੁਣ।
ਆ ਵਾਲਾ। ਗਾਇਸ, ਇਹ ਸਾਦਾ ਮੱਖਣ ਆ। ਹਲੋ
ਕਿਹੜਾ ਮੱਖਣ? ਮੈਂ ਤੇਰੇ ਚਪੇੜ ਮਾਰਨੀ ਆ।
ਗਾਇਸ, ਛੋੜੀ ਗਲਤੀ ਨਾਲ ਆਟਾ ਆ ਗਿਆ। ਆ ਪਈ ਮਲਾਈ। ਹਲੋ
ਹੂੰ Maninder, ਤੂੰ ਚਵਲਾ ਨਾ ਮਾਰਿਆ।
ਗਾਇਸ, ਦਲੀਆ ਬਣ ਗਿਆ, ਦੇਖ ਕੇ ਆਇਓ ਕਿੱਦਾਂ ਕਰ ਕਿੰਨਾ ਕੁ ਬਣ ਗਿਆ। ਦੇਖੋ, ਜਦੋਂ ਇਦਾਂ ਹੋ ਜੇ ਫਿਰ ਬਣ ਜਾਂਦਾ ਗਾਇਸ ਇਹ। ਉਹ ਕੈਮਰੇ ਤੇ ਗਾਇਸ ਧੂੰਆਂ ਧੂੰਆਂ ਹੋ ਗਿਆ।
Maninder, ਤੂੰ ਛਿੱਤਰ ਖਾਏਂਗਾ ਮੇਰੇ ਤੋਂ, ਤੈਨੂੰ ਮੈਂ ਦੱਸਾਂ ਗੱਲ, ਬੰਦਾ ਬਣ ਜਾ।
ਅੰਮਾ, ਮੈਨੂੰ ਗੱਗੂ ਉਹਦੀ ਉਹ ਜਿਹੜਾ ਗੱਗੂ ਦੇ ਨਾਲ ਇੱਕ ਹੋਰ ਇੱਕ ਹੋਰ ਨਹੀਂ ਹੁੰਦਾ ਉਹ ਵੱਡਾ ਸਾਰਾ ਭਾਈ, ਕੀ ਨਾਮ ਉਹਦਾ?
ਜੋਗਰਾਜ।
ਜੋਗਰਾਜ। ਮੁੰਡਾ ਦਾ ਇੱਕ ਡਾਇਲੋਗ ਆ ਗਿਆ ਯਾਰ, ਭੱਜੋ ਜਿੱਥੇ ਤੱਕ ਭੱਜਣਾ ਹੈ, ਭੱਜ ਭੱਜ ਗ੍ਰੀਨ ਮੈਂਗੋ ਮੋਰ ਭੱਜ।
ਕਿਵੇਂ? ਓਏ ਗਰੀਬ ਨੂੰ ਮੈਂਗੋ ਹੋਰ ਕਾਹਤੋਂ ਕਹਿੰਦਾ?
ਉਹ ਲੈ, ਉਹ ਡਾਇਲੋਗ ਉਹਦਾ ਤੁਹਾਨੂੰ ਮੈਂ ਪੰਜਾਬੀ ਚ ਬੋਲ ਕੇ ਸੁਣਾਉਂਗਾ, ਇੱਕ ਮਿੰਟ ਨੂੰ ਬੰਦ ਕਰਕੇ ਫਿਰ।
ਸੁਣਾਵਾ ਤੈਨੂੰ?
ਪਤਾ ਕੀ ਕਹਿੰਦਾ ਗਾਇਸ? ਇੱਕ ਮਿੰਟ ਰੁਕਿਓ।
ਜਦਿਆ ਕੁੱਤਿਆ।
ਆਹੀ ਕਹਿੰਦਾ ਹੁੰਦਾ, ਮੈਂ ਵੀ ਕਹਿ ਲਾਂ, ਭੱਜ ਜਿੱਥੇ ਤੱਕ ਭੱਜਣਾ ਹੈ, ਭੱਜਦੇ ਭੱਜਦੇ ਧਰਤੀ ਮੁੱਕ ਜਾਣੀ ਹੈ, ਭੱਜ ਭੱਜ।
ਓਏ ਬੋਲ, ਕੱਢ ਕੱਢੀ ਗਾਲ ਗਾਲ। ਪਾ ਬੰਦਾ ਗਾਲਾਂ ਨਹੀਂ ਕੱਢੀ। ਮੈਂ ਤਾਂ
ਗਾਇਸ, ਇਹਨਾਂ ਦਾ ਦਲੀਆ ਹੀ ਨਹੀਂ ਭੁੰਨਿਆ ਜਾ ਰਿਹਾ। ਤੇ ਚਲੋ ਗਾਇਸ, ਹੁਣ ਆਪਾਂ ਰੁਕ ਕੇ ਮਿਲਦੇ ਹਾਂ। ਹੁਣ ਮੈਂ ਵਲੋਗ ਐਡਿਟ ਕਰਨਾ ਪਹਿਲਾਂ, ਮੈਂ ਆਹ ਕਰਨਾ ਮੰਮਾ ਨਾਲ, ਜਦੋਂ ਮੰਮਾ ਅਗਲਾ ਪ੍ਰੋਸੈਸ ਕਰੂਗੇ ਫਿਰ ਤੁਹਾਨੂੰ ਮਿਲਦੇ ਆ।
ਮੈਂ ਲਫੇੜਾ ਮਾਰਨਾ, ਮਾਰਿਆ ਕਿਹਨੇ ਪੁੱਛ ਕੇ? ਕੜਛੀ ਮਾਰਨੀ ਤੇਰੇ ਮੈਂ।
ਗਾਇਸ, ਮੰਮਾ ਨੇ ਦਲੀਆ ਭੂਨ ਭਾਨ ਕਰ उसमें दूध डाल दिया हैगा।
ਭੂਨ ਭਾਨ ਭੂਨ ਭਾਨ ਕਰਨੀ, ਭੁੰਨ ਕੇ ਪਾਇਆ ਦਲੀਆ।
ਭੂਨ ਭਾਨ ਕੇ ਬਾਅਦ
ਐਵੇਂ ਨਾ ਗੰਦੀ ਜੀ ਹਿੰਦੀ ਬੋਲਿਆ ਕਰ, ਚੱਜ ਨਾਲ ਬੋਲਣਾ ਜੇ ਬੋਲਣੀ ਤਾਂ। ਜੇ ਨਹੀਂ, ਜੇ ਚੱਜ ਨਾਲ ਬੋਲਣਾ ਹੋਵੇ ਭੁੰਨਣ ਨੂੰ ਇੰਗਲਿਸ਼ ਚ, ਗ- ਉਹ ਹਿੰਦੀ ਚ ਕੀ ਕਹਿੰਦੇ?
ਭੂਨ ਭੂਨ ਕਰ
ਭੂਨ ਕਰ।
ਕੀ ਜਾ ਕੇ ਟੱਟੀ ਖਾ ਲਾ। ਤੈਨੂੰ ਹੀ ਕਿਹਾ, ਤੈਨੂੰ ਹੀ ਕਿਹਾ, ਤੈਨੂੰ ਹੀ।
ਕਰਛੀ ਕਰਛੀ ਮਾਰੂ।
ਉਹ ਤੈਨੂੰ ਯਾਦ ਆ ਮੈਨੂੰ ਬਰਗਰ ਖਾਂਦੇ ਨੂੰ ਕਿਹਾ ਸੀ ਇਹ ਚ ਲੇਦਾ ਲੇਦ ਟੱਟੀ ਟੱਟੀ ਗੋਹਾ ਗੋਹਾ।
ਮੈਂ ਨਹੀਂ ਕਿਹਾ ਸੀ, ਤੂੰ ਕਹਿੰਦਾ ਸੀ ਮੰਮਾ ਆਪਾਂ ਘੋੜਾ ਲੈ ਕੇ ਚੱਲੀਏ। ਮੈਂ ਕਹਿੰਦੀ ਸੀ ਕਿ ਤੂੰ ਵੀ ਇਹ ਲੱਦ ਕਰਦਾ ਵਾ, ਉਹ ਤੂੰ ਬਰਗਰ ਖਾਂਦਾ ਸੀ। ਹੁਣ ਇਹ ਚ ਥੋੜੀ ਮੇਰੀ ਗਲਤੀ ਆ।
ਉਹ ਤਾਂ ਕਹਿੰਦੀ ਸੀ ਲੇਦਾ ਤੇ ਲੇਦਾ।
ਨਹੀਂ ਗੱਲ ਚੱਲ ਰਹੀ ਸੀ।
ਨਹੀਂ ਮੰਮਾ, ਲੈਦ ਲੁੱਦ ਕੁਛ ਨਹੀਂ ਹੈਗੀ।
ਤਾਂ ਗਾਇਸ, ਹੁਣ ਆਪਾਂ ਫਿਰ ਦਲੀਆ ਖਾ ਕੇ ਫਿਰ ਮਿਲਦੇ ਤੁਹਾਨੂੰ। ਰੁਕ ਜਾਓ ਦੋ ਮਿੰਟ, ਰੁਕ ਬਣਾ ਕੇ।
ਖਾ ਕੇ ਨਹੀਂ, ਬਣਾ ਕੇ, ਬਣਾ ਕੇ ਦੱਸ ਦੇ ਕੇ ਜਾਂਦਾ।
ਇਹ ਕੁੱਤਿਆ ਮਾਰਦਾ ਰਹਿੰਦਾ ਵਾ।
ਮਮੂ ਮਮੂ ਮਮੂ, ਇੱਕ ਮਿੰਟ, ਇੱਕ ਮਿੰਟ ਚਲਾ ਮਮੂ।
Bye guys.
ਬੱਚ।
ਹਾਂ ਹਾਂ, ਕਰੀ ਚਲਾ।
ਹਾਏ ਬੇਂਦਿਆ ਕੁੜੀ ਦੀ ਗੁੱਤ ਪੱਟ ਤੇ।
ਤੇ ਗਾਇਸ, ਤੁਹਾਨੂੰ ਮੈਂ ਮਿਲਦਾ, ਮੈਂ ਵਲੋਗ ਐਡਿਟ ਕਰ ਰਿਹਾ ਸੀ, ਪਤਾ, ਵਲੋਗ ਐਡਿਟ ਕਰਕੇ ਫਿਰ।
ਆ ਯਾਰ, ਤੈਨੂੰ ਇੱਕ ਸਲਾਹ ਦਵਾਂ ਮੈਂ?
ਯਾਰ ਮੈਨੂੰ ਨਾ ਬੁਲਾ ਰੀਤ, ਹਟ ਜਾ ਐਵੇਂ।
ਮੈਂ ਕਿਹੜਾ ਕੁਝ ਕੀਤਾ ਵਾ?
ਫਿਰ ਤੈਨੂੰ ਨਹੀਂ ਪਤਾ ਜਦੋਂ ਲਾਈਟ ਲਾਈ ਹੈ ਮੈਂ ਬੰਦ ਵੀ ਕਰਨੀ ਆ।
ਨਹੀਂ ਨਹੀਂ, ਦੇਖੋ ਮੰਮਾ, ਜਦੋਂ ਉਹਨੇ ਕਿਹਾ ਸੀ ਨਾ ਸਾਰੇ ਲਾਈਟ ਬੰਦ ਕਰ ਦੇ, ਮੈਂ ਨਾ ਬੰਦ ਕਰਤੇ ਸੀ। ਮੈਂ ਕਿਹਾ ਚਲ ਮੈਂ ਹੁਣ ਤਾਰ ਵੀ ਇਕੱਠੀ ਕਰ, ਮਤਲਬ ਤਾਰ ਲਾ ਦਿੰਦਾ। ਮੈਂ ਮੈਂ ਤਾਰ ਲਾ ਕੇ ਨਾ ਇੱਥੇ ਇੱਕ ਸਾਈਡ ਤੇ ਰੱਖਦੀ ਸੀ। ਮੈਂ ਕਿਹਾ Maninder, ਮੈਂ ਹੱਥ ਨਹੀਂ ਪਹੁੰਚਣਾ, ਲਾ ਕੇ ਇਕੱਠੀ ਕਰ ਦੇਣਾ। ਇਕੱਠੀ ਨਹੀਂ ਕੀਤੀ ਬਾਅਦ ਚੋਂ। ਹੁਣ ਇਹਨੂੰ ਪੁੱਛੋ। ਖਾ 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 ਦੋ ਮੰਮੀ ਦੀ।
ਹਾਂ, ਸੌਂ ਲੱਗੇ
ਮੈਨੂੰ ਮੈਨੂੰ ਮੰਮੀ ਦੀ ਸੌਂ ਲੱਗਾ।
ਮੈਨੂੰ ਮੰਮੀ ਸੌਂ ਲੱਗੇ, ਆਪਣੀ ਸੌਂ ਲੱਗੇ, ਮੈਨੂੰ ਸੁਣਿਆ ਨੀ, ਤੂੰ ਕਿਹਾ ਹੀ ਨਹੀਂਗਾ। ਤੂੰ ਤਾਂ ਝੂਠੀਆਂ ਸੌਂ ਖਾ ਜੰਨੀ ਆ।
ਚੱਲ ਨਹੀਂ ਕਿਹਾ ਤੈਨੂੰ, ਠੀਕ ਹੈ। ਹੁਣ ਤੈਨੂੰ ਅਲਮਾਰੀ ਖੋਲਣ ਲੱਗੇ ਨੂੰ ਆਈ ਨਹੀਂ ਦੀਂਦਾ ਮੂਹਰੇ ਤਾਰ ਹੈ? ਤੈਨੂੰ ਦਿਸੀ ਨੀ ਤਾਰ ਏਡੀ ਵੱਡੀ ਮੂਹਰੇ?
ਮੈਨੂੰ ਕੀ ਪਤਾ ਸੀ ਹੁਣ ਉਹ ਵਿੱਚ ਚੜੀ ਹੋਈ ਆ। ਤੇ ਹੁਣ ਤੁਸੀਂ ਦੱਸੋ, ਮੈਂ ਜਾਣ ਕੇ ਸ਼ੌਂਕ ਆ ਵੀ ਮੈਂ ਹਾਂ ਤਾਰ ਨੂੰ ਏਦਾਂ ਕਰਕੇ ਹੱਥ ਪਾ ਤੇ ਐਂ ਖਿੱਚ ਕੇ ਮਾਰ। ਹਾਂ,
ਧਿਆਨ ਤੇਰਾ ਜਿਹੜਾ ਏਡਾ ਨੁਕਸਾਨ ਕੀਤਾ ਹੈ।
ਕੀ ਕੀਤਾ ਵਰਗਾ?
ਸ਼ੀਸ਼ਾ ਟੁੱਟਿਆ ਮੈਂ ਮਾੜਾ ਜਿਹਾ।
ਆ ਮਾੜਾ ਜਿਹਾ ਟੁੱਟਿਆ ਵਾ,
ਆ ਮਾੜਾ ਜਿਹਾ ਟੁੱਟਾ ਹੋਇਆ, ਦੇਖੇ ਤੇਰਾ
ਹੱਥ ਤੇ ਮਰਵਾ ਲੇਗੀ, ਪਰੇ ਕਰ ਲੈ ਹੁਣ।
ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ, ਇਹਦੇ ਉੱਤੇ ਕੱਪੜਾ ਪਾ ਕੇ ਨਾ ਢੱਕ ਕੇ।
ਦਿਮਾਗ ਤੋਂ।
Maninder ਬੱਸ ਕਰਿਆ ਕਰ ਯਾਰ ਤੂੰ, ਤੇਰੇ ਤਾਂ ਦਿਨੋਂ ਦਿਨ ਦਿਨੋਂ ਦਿਨ ਤੇਰੇ ਨੁਕਸਾਨ ਵਾਲਾ ਨਾ ਕੀੜਾ ਤੇਰੇ ਵਧੀ ਜਾਂਦਾ ਵਾ।
ਮੈਂ ਨੁਕਸਾਨ ਕੀ ਕੀਤਾ ਇੰਨੇ ਦਿਨਾਂ ਦਾ? ਅੱਜ ਇੱਕ ਗਲਤੀ ਨਾਲ ਗਲਤੀ ਨਾਲ ਟੇਬਲ ਟੁੱਟ ਗਈ ਮਮਾ, ਗਲਤੀ ਨਾਲ। ਮੈਨੂੰ ਜਾਣ ਕੇ ਨਹੀਂ ਸ਼ੌਂਕ ਸੀਗਾ ਵੀ ਮੈਂ ਲਾਈਟ ਮਾਰਾਂ ਚੱਕ ਕੇ ਉਹਦੇ ਤੇ, ਗਲਤੀ ਨਾਲ ਟੁੱਟ ਗਿਆ, ਸੌਰੀ ਫੀਲ ਕਰਦਾ, ਸੌਰੀ ਸੌਰੀ।
ਐਸ ਤੋਂ ਵਜ੍ਹਾ ਨਾਲ ਤੂੰ ਸੱਚ ਮਾਰਦਾ।
ਮੈਂ ਤਾਂ ਕਹਿੰਦੀ ਤੇਰੇ ਸਿਰ 'ਚ ਵੱਜਦੀ, ਤੈਨੂੰ ਅਕਲ ਆ ਜਾਂਦੀ।
ਵੱਜ ਜਾਂਦੀ ਮੇਰੀ, ਵੱਜ ਜਾਂਦੀ, ਗਾਲਾਂ ਤਾਂ ਨਾ ਪੈਂਦੀਆਂ।
ਬੱਚਾ ਹੋਰ ਬਣੇ ਸੀ। ਅੰਨੇ ਕੁੱਤਿਆ, ਸਿਆਪਾ ਖੜਾ ਕਰਤਾ, ਲਵਾ ਤੇ ਪੈਸੇ ਦਵਾਈ ਤੇ।
ਬਕਵਾਸ ਕਰਾਵਾਂ ਤੈਨੂੰ।
ਗਾਇਜ਼, ਮੇਰੇ ਤੋਂ ਗਲਤੀ ਨਾਲ
ਹਾਏ, ਮੇਰੇ ਤਾਂ ਚੱਪਲ ਚ ਵੀ ਕੱਚ ਵੜ ਗਿਆ।
ਸ਼ੀਸ਼ਾ ਟੁੱਟ ਗਿਆ ਥੋੜਾ ਜਿਹਾ ਬਸ।
ਥੋੜਾ, ਹਾਂ, ਥੋੜਾ ਜਿਹਾ ਵਾ।
ਆ ਥੋੜਾ ਜਿਹਾ ਵਾ।
ਜੇ ਕੰਮ ਤੁਹਾਡੇ ਤੋਂ ਹੁੰਦਾ, ਪਤਾ ਕਿਉਂ ਨਹੀਂ? ਕੁੱਤੇ ਹਰਾਮ ਦੇ, ਤੁਹਾਡੇ ਤੋਂ ਲੈਟ ਦੀ ਚੱਕੀ ਜਾਂਦੀ ਤਾਂ ਵੀ ਗਲਤੀ ਸਾਡੀ ਨਿਕਲਣੀ ਸੀ। ਮੈਂ ਇਸ ਕਰਕੇ ਮੈਂ ਸੌਰੀ ਫੀਲ ਕਰਦਾ, ਸੌਰੀ ਸੌਰੀ ਪਲੀਜ਼ ਯਾਰ। ਜੇ ਮੈਂ ਜਾਣ ਕੇ ਤੋੜਿਆ ਹੁੰਦਾ ਫਿਰ ਤੁਸੀਂ ਮੈਨੂੰ ਕੁੱਟ ਵੀ ਦੇਣਾ ਹੈ, ਪਰ ਤੁਸੀਂ ਤਾਂ ਨਹੀਂ ਕੁੱਟਦੇ ਪਏ ਕਿਉਂਕਿ ਮੈਂ ਤੁਹਾਨੂੰ ਪਤਾ ਮੈਂ ਜਾਣ ਕੇ ਨਹੀਂ ਸੁੱਟਿਆ। ਸੋ
ਮੈਂ ਲੈਟ ਚੱਕਣ ਤੇਰੇ ਸਿਰ 'ਚ ਮਾਰਾਂ ਜੀ ਕਰਦਾ।
ਮੰਮੀ, ਮੰਮੀ ਹਲੋ, ਮੰਮੀ ਹਲੋ,
ਇਹ ਤਾਂ ਪੈਣੀ ਵਾਲੀਆਂ ਨੇ ਇਹਦੇ।
ਮੰਮੀ ਹਲੋ।
ਮੇਰੇ ਨੇੜੇ ਆ ਜਾ ਤੂੰ ਕਰ, ਤੇਰੇ ਪੰਜੀਆਂ ਵੇਖੀ ਕਿਹੜੇ ਹਿਸਾਬ ਨਾਲ ਤੇਰੇ
ਹਾਏ ਹਾਏ, ਡੰਗਰ ਜਣੇ।
ਬੱਬੂ ਮਾਨ ਸਟਾਈਲ,
ਲੱਗ ਗਿਆ ਆ ਤੂੰ ਮੇਰੇ ਹੁਣ।
ਸ਼ੀਸ਼ਾ ਤੋੜਾ ਕੀ ਤੋੜਿਆ ਵਾ? ਮੇਰੇ ਤਾਂ ਚੱਪਲਾਂ ਤੇ ਵੀ ਕੱਚ ਉੜ ਗਿਆ। ਆ ਹੱਥ ਨਾ ਲਾਓ ਚੱਪਲ ਚ ਕੱਚ ਆ।
ਬੱਬੂ ਮਾਨ ਸਟਾਈਲ।
ਤੂੰ ਨੰਗੇ ਪੈਰੀ ਕਿਉਂ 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 ਫਿਰਦੀ ਆ ਤੂੰ?
ਨਾ, ਉਹ ਨਹੀਂ ਆ ਮੰਮੀ, ਤੁਹਾਨੂੰ ਚੱਪਲ ਚੱਕ ਕੇ ਫੜਾਈ ਸੀਗੀ ਪੈਰ ਨਾਲ, ਮੈਨੂੰ ਨਹੀਂ ਪਤਾ ਸੀਗਾ।
ਦੇਖ ਲਓ ਜਿਹੜਾ ਆਪਾਂ
ਆਹ ਦੇ ਅੱਡੀ ਚ ਕੱਚ ਹੈ ਤੇਰੇ ਲੱਗਿਆ,
ਨਹੀਂ,
ਮੰਮਾ
ਆਹ ਦੇ ਆਹ ਦੇ ਆਹ ਡਿੱਗ ਗਿਆ ਵਾ।
ਕੱਚ ਨਹੀਂ ਗਾ।
ਮੰਮਾ ਮੰਮਾ ਜਿਹੜੇ ਉਹ ਜਿਹੜੇ ਬਲੌਗ ਨਹੀਂ ਬਣਾ, ਜਿੰਨਾ ਤੁਸੀਂ ਬਲੌਗ ਦੇਖਦੇ ਹੁੰਦੇ, ਅੰਕੂ ਹੁਣੀ ਦੇ, ਅੰਕੂ ਹੁਣਾਂ ਦੇ, ਅੰਕੁਸ਼ ਠਾਕੁਰ, ਉਹਨਾਂ ਉਹ ਦੇਖ ਲਓ ਕਿੱਡੇ ਵੱਡੇ ਵੱਡੇ ਨੁਕਸਾਨ ਕਰ ਦਿੰਦੇ। ਉਹਨਾਂ ਦੀ ਮੰਮੀ ਤਾਂ ਉਹਨਾਂ ਨੂੰ ਕੁੱਟਦੀ ਨਹੀਂ, ਤੁਸੀਂ ਮੈਨੂੰ ਕੁੱਟ
ਜਿੰਨੀਆਂ ਉਹਨਾਂ ਦੇ ਉਹਨਾਂ ਦੇ ਉਹਨਾਂ ਦੇ ਪੈਂਦੀਆਂ ਨਾ, ਉਹਨੀਆਂ ਤਾਂ ਤੇਰੇ ਪੈਂਦੀਆਂ ਨਹੀਂ ਗਿਆ।
ਡਰਾਮੇ ਜ਼ਿਆਦਾ ਹੋ ਰਹੇ ਨੇ।
ਲੋਸਪਤੀ।
ਲਾਈ ਲਾ ਦੀ।
ਨਹੀਂ ਫੇਰ ਕਹਿ ਦਿੰਦਾ ਇਹਨੂੰ ਕੁੱਟ ਦੇ, ਇਹਨੂੰ ਕੁੱਟ ਦੇ, ਹੋਰ ਮੈਂ ਕੀ ਕਰਾਂ ਤੇਰਾ?
ਤੇ ਮੈਂ ਕਿਹੜਾ ਫਿਰ ਜਾਣ ਕੇ ਤੋੜਿਆ ਹੁਣ ਜਵਾਕਾਂ ਤੋਂ।
ਜਵਾਕ ਆ।
ਜੀ ਤਾਂ ਕਰਦਾ ਨਾ ਲੈਟ ਚੱਕ ਕੇ ਤੇਰੇ ਸਿਰ 'ਚ ਮਾਰਾਂ, ਤੈਨੂੰ ਪਤਾ ਲੱਗੇ ਟੇਬਲ ਤੇ ਕਿੰਨੀ ਸੱਟ ਲੱਗੀ ਏ।
ਮੰਮੀ ਮੰਮੀ ਮੈਂ
ਇਹ ਮੂੰਹ ਜਿਹਾ ਬਣਾ ਬਣਾ ਦਿਖਾਉਣਾ ਨਾ ਜਿਹੜੇ ਛਿੱਤਰ ਮਾਰੋ।
ਮੇਰੇ ਨਾਲ ਜ਼ਿਆਦਾ ਨਹੀਂ ਲੱਗੀ ਹੋਣੀ ਤੇਰੇ।
ਫਿਰ ਦੇਖ, ਪ੍ਰੈਸ ਦੇ ਨਾਲ ਨਾਲ ਟੇਰ ਵੀ ਗਈ ਸੀਗੀ ਟੇਰ।
ਚੋ ਕੋਈ ਨਾ, ਫਿਰ ਕੀ ਹੋ ਗਿਆ?
ਕੀ ਕੋਈ ਨਾ ਮਨਿੰਦਰ, ਕਿੰਨੇ ਕੁ ਨੁਕਸਾਨ ਕਰੇਂਗਾ? ਕੋਈ ਦਿਨ ਹੈਗਾ ਜਿੱਦਣ ਤੂੰ ਨਹੀਂ ਨੁਕਸਾਨ ਕਰਦਾ?
ਕੱਲ ਪਰਸੋਂ ਨਰਸੋਂ ਇੱਕ ਇੱਕ ਨੁਕਸਾਨ ਗਿਣਾਓ ਕਿਹੜਾ ਕੀਤਾ। ਕੱਲ ਕੀ ਕੀਤਾ, ਪਰਸੋਂ ਕੀ ਕੀਤਾ? ਬਲੌਗ ਦੇਖੋ ਕੱਲਾ ਕੱਲਾ ਕੀ ਕੀਤਾ ਕੀ ਨਹੀਂ ਕੀਤਾ।
ਕੱਲਾ ਕੱਲਾ ਵਲੌਗ ਦੇਖ ਕੇ ਮੈਨੂੰ ਜ਼ਿਆਦਾ ਥੋੜੀ ਪਤਾ ਲੱਗਾ, ਮੈਨੂੰ ਤਾਂ ਉਦਾਂ ਹੀ ਯਾਦ ਰਹਿ ਜਾਂਦਾ ਵਾ ਵੀ ਤੂੰ ਆਹ ਵਲੌਗ 'ਚ ਕੀ ਕੀਤਾ, ਤੂੰ ਆਹ ਵਲੌਗ 'ਚ ਕੀ ਕੀਤਾ।
ਅੱਛਾ ਕੀ ਨੁਕ-
ਤੂੰ ਤਾਂ ਰੋਜ਼ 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 ਕਰਦਾ, ਰੋਜ਼ ਰੋਜ਼ ਕਰਦਾ ਤੂੰ ਤਾਂ ਰੋਜ਼।
ਮੈਂ ਨੁਕਸਾਨ ਆ ਦੱਸਿਆ ਨਹੀਂ, ਭੂਆ ਲੱਗਦੀ ਆ ਪਰ ਆ ਆ
ਖੜਾ ਜਾ ਉੱਠ ਕੇ, ਆਹ ਸਾਰਾ ਕੱਚ ਕੱਚ ਚੱਕ ਕੇ ਬਾਹਰ ਸੱਟ ਕੇ ਚੱਲ, ਖੜਾ ਜਾ ਉੱਠ ਕੇ।
ਚੱਲ ਮੇਰੇ ਉੱਠ ਕੇ ਨਾਲ ਚੱਪਲਾਂ ਤੋੜ ਕੇ।
ਮਨਿੰਦਰ ਖੜਾ ਹੋ ਜਾ ਉੱਠ ਕੇ।
ਫੁੱਟਦੇ ਕਿਉਂ ਫਿਰ ਮੈਨੂੰ? ਇਹ ਚੱਪਲ ਹਥਿਆਰ ਚੱਕ ਉਹਦੀ ਚੱਪਲ ਪਤਾ ਕਿੰਨੀ ਭਾਰੀ ਆ। ਗਾਇਜ਼ ਮੇਰੇ ਨਾਲ ਵਲੌਗ ਸਟਾਰਟ ਕਰਨ ਤੋਂ ਪਹਿਲਾਂ ਨਾ ਗਾਲਾਂ ਪੈ ਰਹੀਆਂ ਸੀ। ਮੈਂ ਫੋਨ ਚੱਕਣ ਲਈ ਵਲੌਗ ਬਣਾਉਣ ਲਈ ਫੋਨ ਚੱਕਣ ਗਿਆ, ਮੇਰਾ ਹਾਸਾ ਨਿਕਲ ਗਿਆ।
ਹਸਾਮਾ ਫਿਰ ਕਰਾਂ ਬੰਦਾ ਹਾਸਾ ਤੇਰਾ।
ਮੰਮੀ ਨੇ ਫਿਰ ਚੰਗੀ ਤਰ੍ਹਾਂ ਹਸਾ ਦੇਣਾ।
ਚੁੱਪ।
ਮੰਮੀ ਨੇ ਫਿਰ ਚੰਗੀ ਹਾਏ, ਮੁੰਡੇ ਦੇ ਮੂੰਹ ਤੇ ਵੀ ਸ਼ਰਮ ਆਈ ਮੰਮੀ ਨੇ।
ਇਹਨੂੰ ਸ਼ਰਮ ਤਾਂ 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 ਮੁੜ ਮੁੜ ਗਲਤੀਆਂ ਗਲਤੀਆਂ ਕਰਦਾ। ਜੇ ਸ਼ਰਮ ਹੋਵੇ ਤਾਂ ਗਲਤੀਆਂ ਕਾਹਤੋਂ ਕਰੇ ਮੁੜ ਮੁੜ ਕੇ।
ਉਹ ਯਾਰ ਉਹਦੀ ਚੱਪਲ ਪਤਾ ਕਿੰਨੀ ਭਾਰੀ।
ਨੰਗਾ ਕਰੀ ਫਿਰਦਾ ਤੇ ਕੱਚ ਹੈ।
ਵਧੀਆ, ਮੈਂ ਤਾਂ ਕਹਿੰਦੀ ਬੱਚੇ ਦੇ ਨਹੀਂ। ਹਾਂ, ਮੈਨੂੰ ਕਿਹੜੇ ਡਰਾਬੇ ਦਿੰਨਾ ਮੈਂ ਤੂੰ?
ਗਾਇਜ਼ ਸਾਡੇ ਨਾ ਜਿਹੜੇ ਵੱਡੇ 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 ਬਾਬੇ ਹੁੰਦੇ ਆ, ਮਤਲਬ ਕਿ ਲਾ ਲਓ ਹਨਾ ਪੁਰਾਣੇ ਜ਼ਮਾਨੇ ਦੇ ਬਾਬੇ ਬਾਬੇ ਇੱਕ ਵਾਰੀ ਪਤਾ ਕੀ ਹੋਇਆ, ਇੱਕ ਬਾਬਾ ਸੀਗਾ ਹਨਾ ਮੈਂ ਉਹਦਾ ਨਾ ਪਹਿਲਾਂ ਕੱਚ ਟੁੱਟ ਗਿਆ, ਫਿਰ ਬਾਅਦ ਚੋਂ ਵਿਚਾਰੇ ਤੋਂ ਜੂਸ ਡੁੱਲ ਗਿਆ, ਬਾਹਲੇ ਬੁੱਢਾ ਸੀ, ਜੂਸ ਡੁੱਲ ਗਿਆ, ਫਿਰ ਉਹਦਾ ਸਿਰ ਪਾਟ ਗਿਆ। ਉਹਨੇ ਕਿਸ ਦਾ ਸਿਰ ਪਾੜਤਾ? ਕੱਚ ਟੁੱਟਿਆ ਤੇ ਉਹਦੇ ਘਰ ਦੇ ਕਹਿੰਦੇ ਕੱਚ ਟੁੱਟਣ ਨਾਲ ਇਦਾਂ ਕੁਛ ਹੋ ਜਾਂਦਾ।
ਤੇ ਸਾਡੇ ਉਸ ਉਸ ਜ਼ਮਾਨੇ ਦੇ ਬਾਬੇ ਨੇ ਇੰਨੀ ਗੱਲ ਫੈਲਾਈ, ਇੰਨੀ ਗੱਲ ਫੈਲਾਈ, ਪਤਾ ਨਹੀਂ ਕਿਵੇਂ ਫੈਲਾਈ। ਐਨੀ ਛੇਤੀ ਤਾਂ ਪੱਦ ਦੀ ਗੈਸ ਨਹੀਂ ਫੈਲਦੀ ਜਿੰਨੀ ਛੇਤੀ ਉਹਨੇ ਗੱਲ ਫੈਲਾ ਦਿੱਤੀ ਵੀ ਕੱਚ ਟੁੱਟਣਾ ਚੰਗਾ ਨਹੀਂ ਹੁੰਦਾ। ਆ ਵੀ ਉਹ ਕਿਹੜਾ ਵੀ ਕੱਚ ਹੀ ਟੁੱਟਿਆ, ਕਿਹੜਾ ਕਿੱਡਾ ਕੁਛ ਹੋ ਗਿਆ ਵੀ ਉਹਨਾਂ ਹੋ ਗਿਆ। ਮੇਰੀ ਮੰਮੀ ਕਹਿੰਦੀ
ਅੱਛਾ, ਘਰ ਦੇ ਸਾਰੇ ਸ਼ੀਸ਼ੇ ਭੰਨਦੇ ਜੇ ਤੈਨੂੰ ਨਹੀਂ ਕੁਛ ਹੋ ਗਿਆ ਲੱਗਦਾ ਨਾ, ਸਾਰੇ ਭੰਨਦੇ।
ਅੱਛਾ ਇੱਕ ਮਿੰਟ ਗੱਲ ਸੁਣਿਓ, ਤੁਹਾਡੇ ਤੋਂ ਫਰਿੱਜ ਦਾ ਕੱਚ ਟੁੱਟਿਆ ਸੀ ਨਾ,
ਹਾਂ, ਕਿੱਡਾ ਵੱਡਾ ਨੁਕਸਾਨ ਸੀ ਫਿਰ।
ਕੀ ਹੋਇਆ ਸੀ?
ਸਾਰਾ ਕੁਝ ਗਲਤ ਹੀ ਹੋਇਆ ਸੀ।
ਕੀ ਹੋਇਆ ਸੀ? ਕੀ ਗਲਤ ਸੀ?
ਸਹੀ ਕੀ ਸੀਗਾ?
ਗਲਤ ਹੋਇਆ ਤੇ ਗਲਤ ਹੋਣ ਤੋਂ ਬਾਅਦ ਇੰਨਾ ਕੁਛ ਸਹੀ ਹੋ ਗਿਆ। ਹੁਣ ਕੱਚ ਟੁੱਟੇ ਨੂੰ ਮਾੜਾ ਸਮਝੀਏ ਕਿ ਚੰਗਾ, ਇਹ ਦੱਸ ਦਿਓ।
ਇੱਕ ਵਾਰੀ ਤਾਂ ਮਾੜਾ ਹੀ ਹੁੰਦਾ।
ਇੱਕ ਵਾਰੀ ਮਾੜਾ ਹੁੰਦਾ ਨਾ ਸਾਰੀ ਲਾਈਫ।
ਉਹ ਮਾੜਾ ਫਿਰ ਉਹ ਨੁਕਸਾਨ ਕਈ ਵਾਰੀ ਵੱਡਾ ਨੁਕਸਾਨ ਵੀ ਹੋ ਜਾਂਦਾ।
ਯਾਰ ਸਾ- ਅਸੀਂ ਨਹੀਂ ਭਰੋਸਾ ਕਰਦੇ ਇਹੋ ਜਿਹੀ ਗੱਲਾਂ, ਸਾਡੀ ਮਾਤਾ ਰਾਣੀ, ਸਾਡੇ ਬਾਬਾ ਜੀ ਸਾਡੇ ਨਾਲ ਆ। ਹਾਂ, ਅਸੀਂ ਅਸੀਂ ਬਾਈ ਸੈਂਚੁਰੀ 'ਚ ਜਿੰਨੇ ਆ, ਤੁਹਾਡੇ ਵਾਂਗੂ ਅਠਾਰਾਂ 'ਚ ਨਹੀਂ।
ਇਹ ਤੁਹਾਨੂੰ ਮੈਂ ਕਿ ਤਿਆਰ ਹੋ, ਇਹਦੀ ਰਿਪੋਰਟ ਥਾਣੇ ਰਿਪੋਰਟ ਲਗਾ ਕੇ ਆਈਏ। ਇਹਨੇ ਸਾਡਾ ਕੱਚ ਤੋੜਿਆ ਵਾ, ਇਹਦੇ ਅਚਾਰ ਰੱਖਾ ਲਾ ਉਹਨਾਂ ਨੇ ਸਿਰ ਤੇ ਸਿਰਤਾ ਵੇ।
ਉਹਨਾਂ ਨੇ ਜਦੋਂ ਪਾਇਆ ਨਾ ਪਟੇ ਵਾਲੀ ਮਸ਼ੀਨ ਤੇ, ਮ- ਅੱਖਾਂ ਤੇ ਤੇ ਆਪੇ ਲੱਗ ਜਾਣਗੀਆਂ
ਹਾਂ।
ਹੂੰ ਕਿਹੜਾ ਜੰਪ ਹੈ ਮਾਈ ਦਾ ਲਾਲ ਮੈਨੂੰ ਪਟਿਆਲੇ ਮਸ਼ੀਨ ਤੇ ਬੋਲਣਾ।
ਛੇ ਸੱਤ। ਹਾਂ, ਜੰਮ ਪਿਆ ਤੈਨੂੰ ਪਾਉਣ ਵਾਲਾ।
ਪਹੁੰਚ ਪਤਾ ਕਿੱਡੀ ਆ ਮੇਰੀ।
ਜ- ਜਿਹੜੀਆਂ ਗਲਤੀਆਂ ਕਰਦਾ ਨਾ ਤੂੰ, ਛੇਤੀ ਪਿਆ ਲੈ। ਤੈਨੂੰ ਤਾਂ ਮੈਂ ਸਿੱਟੂ, ਮੈਂ ਸਿੱਟੂ ਤੈਨੂੰ। ਆ ਲੈਣ ਦੇ ਪਾਪਾ ਨੂੰ ਇੱਥੇ, ਕੋਈ ਨਾ। ਪਟੇ ਵਾਲੀ ਮਸ਼ੀਨ ਤਾਂ ਉਦੋਂ ਹੀ ਲੱਗ ਜਾਣੀ ਜਿੱਦੇ ਪਾਪਾ ਇੱਥੇ ਇੰਡੀਆ ਐਂਟਰ ਹੋ ਗਏ।
ਪਾਪਾ ਤਾਂ ਮੇਰੀ ਸਾਈਡ ਹੀ ਹੋਣਗੇ। ਯੋ ਗਾਇਸ,
ਓਏ ਹੋਏ ਓਏ ਹੋਏ।
ਹਾਂ, ਭੁੱਲ ਜਾਏ ਗੱਲਾਂ।
ਹੂੰ।
ਪਾਪਾ ਤਾਂ ਸਵੇਰੇ ਹੀ ਦੇਖੀ ਤੇਰਾ ਕਿਵੇਂ ਚੌਂਤ ਹੁੰਦੀ ਪਾਪਾ ਤੋਂ।
ਯਾਰ ਮੈਂ ਕਿਹੜਾ ਫਿਰ ਜਾਣ ਕੇ ਤੋੜਿਆ ਹੁਣ, ਜਾਂ ਤੁਸੀਂ ਕਹਿ ਤੂੰ ਜਾਣ ਕੇ ਤੋੜਿਆ ਵਾ।
ਬਕਵਾਸ ਕਿਵੇਂ ਕਰਦਾ ਵਾ?
ਤੂੰ ਮੈਨੂੰ ਇਦਾਂ ਨਹੀਂ ਬੋਲ ਸਕਦੀ, ਮੇਰੀ ਮੰਮੀ ਬਸ ਬੋਲ ਸਕਦੀ ਆ।
ਦੱਸਾਂ।
ਆ ਜਾ। ਹਾਂਜੀ, ਤੁਸੀਂ ਬੋਲੋ।
ਮੈਂ ਕੀ ਬੋਲਣਾ Maninder, ਮੈਨੂੰ ਤਾਂ ਆਈ ਆ ਵੀ ਜਦੋਂ ਵਿਆਹ 'ਚ ਆਪਾਂ ਕੁਝ ਖਾਂਦੇ ਹੋਈਏ ਨਾ, ਤੁਹਾਨੂੰ ਪਤਾ ਪਲੇਟ 'ਚ ਚਮਚਾ ਕਿਹੜੇ ਪਾਸੇ ਰੱਖੀਦਾ ਆ? ਚਮਚਾ ਹੁੰਦਾ ਨਾ ਜਿਹੜਾ, ਐ ਉੱਪਰਲੀ ਸਾਈਡ ਰੱਖੀਦਾ ਸਾਈਡ ਤੇ, ਕਿ ਇਹ ਨਾ ਹੋਵੇ ਖਾਂਦੇ ਖੁੰਦਿਆਂ ਤੋਂ ਹੱਥ ਵੱਜੇ ਤੇ ਚਮਚਾ ਬੁੜਕ ਜੇ।
ਗਾਇਸ, ਇਹ ਕਹਿੰਦੇ ਸੀ ਮੈਂ ਕੀ ਬੋਲਾਂ, ਫਿਰ ਬੋਲੀ ਵੀ ਜਾਂਦੀ।
ਸਿਖਾ ਰਹੀ ਆ ਤੈਨੂੰ ਕੁੱਤਿਆ, ਇਹ ਸਿਖਾ ਰਹੀ ਆ। ਮੂੰਹ ਨਾਲ ਤਾਂ ਸਮਝਦਾ ਨਹੀਂ ਤੇ ਚਪੇੜਾਂ ਨਾਲ ਸੁਧਰ ਜਾ ਸ਼ਾਇਦ।
ਗਾਇਸ ਗਾਇਸ ਸਾਰਾ ਕੁਝ ਕਹਿਣ ਤੋਂ ਬਾਅਦ ਕਹਿੰਦੇ ਇਸ ਤੈਨੂੰ ਕਹਿਣਾ ਹੀ ਛੱਡ ਦੇ। ਉਹੀ ਗੱਲਾਂ ਇਹਨਾਂ ਦੀਆਂ।
ਹਾਏ, ਸਿਰ ਘੁੱਟ ਰਹੀ ਤੂੰ ਪਿਆ ਹੈ, ਬਹੁਤ ਜ਼ਿਆਦਾ ਸਿਰ ਦੁਖਣ ਲੱਗ ਗਿਆ।
ਹਾਏ ਖੁਰਕ ਕਰੀ। ਗਾਇਸ, ਇੱਕ ਤਾਂ ਮੇਰੀ ਮੰਮੀ ਦਾ ਨਾ ਮਾੜੀ ਮਾੜੀ ਗੱਲ ਤੇ ਸਿਰ ਦੁਖਣ ਲੱਗ ਜਾਂਦਾ, ਕਦੀ ਇਹਨਾਂ ਦੀ ਬਾਲ ਦੁਖਣ ਲੱਗ ਜਾਂਦੀ।
ਤੂੰ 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 ਨਾ ਟੈਨਸ਼ਨ ਨਾ ਦੇ।
ਆਈ ਆਈ,
ਦਿਮਾਗ ਖਰਾਬ। ਤੈਨੂੰ ਮੈਂ ਕਿਹਾ ਉੱਠ ਕੇ ਕੱਚ ਚੱਕ ਲਾ ਤੇ ਬਾਹਰ ਸਿੱਟ, ਚੱਲ ਸਿੱਟ ਕੇ ਬਾਹਰ।
ਮੈਂ ਨਹੀਂ ਚਾਹੁੰਦਾ। ਫਿਰ ਤੂੰ ਮੈਨੂੰ ਮਾਫ ਨਹੀਂ ਕਰੇਂਗਾ ਬੁੱਗੂ ਮੇਰਾ? ਫਿਰ ਮੈਂ ਦੇਖ ਲਾ ਤੈਨੂੰ ਸਾਰੀਆਂ ਗੱਲਾਂ ਤੋਂ ਬਚਾਨਾ ਨਾ, ਤੇਰੀ ਸਾਈਡ ਲੈਣਾ ਹੋਵੇ ਤੂੰ ਮੈਂ-
ਮੈਨੂੰ ਕਿਹੜੀ ਗੱਲ ਤੋਂ ਬਚਾਉਣਾ? ਕੀ ਤੋਂ ਬਚਾ ਕੀ ਤੋਂ ਬਚਾਉਣਾ ਮੈਂ ਤੂੰ ਮੈਨੂੰ? ਕੀ ਤੋਂ ਬਚਾਉਣਾ ਤੂੰ ਮੈਨੂੰ? ਮੈਂ ਕੀ ਕਰਤਾ ਦੱਸੀ? ਮੇਰੀ ਕੀ ਗਲਤੀ ਹੈ ਦੱਸ?
ਮੈਨੂੰ ਜੰਮ ਤਾਂ ਮੈਂ ਤੁਹਾਨੂੰ ਮਾਫ ਨਹੀਂ ਕਰਦਾ, ਮੈਂ ਐਵੇਂ ਗੰਦਾ ਜਿਹਾ ਜਵਾਕ ਜੰਮਦਾ।
ਨਹੀਂ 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 ਨਹੀਂ, ਕਿੱਥੇ ਮਿਲਦੇ ਚੱਲੀ ਜਾਂਦੇ।
ਦੇਖਿਆ ਗਾਇਸ ਮੇਰੀ ਮੰਮਾ ਹਾਈ ਦੇਖਿਆ ਗਾਇਸ, ਮੇਰੇ ਮੰਮਾ ਮੈਨੂੰ ਮਾਫ ਕਰ ਦਿੰਦਾ, ਮੈਂ ਸੋਹਣਾ ਬੱਚਾ, ਮੈਂ ਸਾਰਾ ਹੁਣ ਮੈਂ ਇੰਨੀਆਂ ਗਲਤੀਆਂ ਨਹੀਂ ਕਰਦਾ। ਮੈਂ ਸਾਰਾ ਕੁਝ ਮੰਮਾ ਨੇ ਕਹਿਣ ਤੇ ਛੱਡ ਦਿੱਤਾ। ਹੁਣ ਮੰਮਾ ਮੇਰੀ ਗਲਤੀ ਤਾਂ
ਲੱਲੇ ਪੱਪੇ ਜੇ ਨਾ ਕਰ ਤੂੰ ਮੈਨੂੰ ਹਾਲ ਹੈ।
ਕੋਈ
ਗਾਇਸ, ਇਹ ਤਾਂ ਮੇਰੀ ਮੰਮੀ ਦਾ ਪਿਆਰ ਆ, ਮੈਨੂੰ ਪਤਾ ਵਾ।
ਬਈ ਮਨਿੰਦਰ, ਮੈਂ ਦਿਹਾੜੀ 'ਚ ਵੀਹ ਵਾਰੀ ਸੋਚਦੀ ਆ ਵੀ ਜੇ ਮੈਂ ਇਹਨਾਂ ਦੀ ਇੱਜ਼ਤ ਕਰੂੰਗੀ ਤਾਂ ਮੈਂ ਕਰਾਉਂਗੀ, ਮੈਂ ਇਹਨਾਂ ਨੂੰ ਕੁਝ ਕਹਿਣਾ ਨਹੀਂ, ਮੈਂ ਕੁਝ ਕਹਿਣਾ ਨਹੀਂ। ਤੁਸੀਂ ਦਿਨੋਂ ਦਿਨ ਨੁਕਸਾਨ ਕਰਦੇ ਆ।
ਮੈਂ ਕੁਝ ਕਹਿਣਾ ਨਹੀਂ, ਕੁਝ ਕਹਿਣਾ ਨਹੀਂ, ਫਿਰ ਗਈ ਮੈਂ। ਤਾਂ ਗਾਇਸ, ਆਪਣੇ ਅੱਜ ਦੇ ਵਲੋਗ ਵਿੱਚ ਇੰਨਾ ਹੀ। ਅੱਜ ਮੈਂ ਕੁੱਟ ਖਾਧੀ ਆ ਤੇ ਛਿੱਤਰ ਖਾਧੇ ਤੇ ਦਲੀਆ ਤਾਂ ਖਾਧਾ ਹੀ। ਮਿਲਦੇ ਤੁਹਾਨੂੰ ਨੈਕਸਟ ਵਲੋਗ 'ਚ। ਬਾਏ ਗਾਇਸ, ਸਾਡੇ ਕੁੱਟੂ ਕੁਟਾਈ ਵਲੋਗ ਨੂੰ ਲਾਈਕ ਕਰ ਦਿਓ।
ਮੈਂ ਕੁਛ ਨਹੀਂ ਕਹਿਣਾ ਗਾਇਸ, ਮੈਂ ਬਹੁਤ ਦੁਖੀ ਹਾਂ, ਇਹਨਾਂ ਨੂੰ ਕੋਈ ਅਡਾਪਟ ਕਰ ਲਓ।
ਅਡਾਪਟ ਮੀ ਪਲੀਜ਼। ਇਹਨੂੰ ਵੀ
ਕਿਉਂ ਇਹਨੂੰ ਵੀ?
ਮੈਨੂੰ ਵੀ ਲੈ ਜਾਓ ਗਾਇਸ, ਮੈਂ ਬਹੁਤ ਸਿਆਣਾ ਬੱਚਾ।
ਹਾਂ, ਸਿਆਣਾ ਸਿਆਣਾ ਤੁਸੀਂ ਬਹੁਤ।
ਨੋ ਮਾਰਿਆ।
ਅੰਮਾ, ਹਜੇ ਮੈਂ ਜਵਾਕ ਤਾਂ ਹੈਗਾ, ਹੁਣ ਮੈਂ ਗਲਤੀਆਂ ਨਹੀਂ ਕਰੂੰਗਾ ਤਾਂ ਏਡੇ ਵੱਡੇ ਹੋ ਕੇ ਤੁਸੀਂ ਕਰੋਗੇ।
ਗਲਤੀ ਕਰਨ ਦਾ ਮਤਲਬ ਪਤਾ ਕੀ ਹੁੰਦਾ? ਗਲਤੀ ਕਰਕੇ ਬੰਦਾ ਅਗਲੀ ਵਾਰੀ ਉਹ ਗਲਤੀ ਨਾ ਕਰੇ।
ਹੁਣ ਮੈਂ ਅਗਲੀ ਵਾਰੀ ਟੇਬਲ ਨਹੀਂ ਤੋੜੂੰਗਾ। ਮੈਨੂੰ ਕਿਹੜਾ ਸ਼ੌਂਕ ਚੜਿਆ ਟੇਬਲ ਬਾਰ-ਬਾਰ ਤੋੜਨ ਦਾ।
ਟੇਬਲ ਟੇਬਲ ਥੋੜੀ ਟੁੱਟਿਆ ਵਾ, ਜਿਹੜੀ ਜਿਹੜਾ ਦਿਮਾਗ ਨਹੀਂ ਲਾਇਆ ਵੀ ਤਾਰ ਪਹਿਲਾਂ ਉੱਤੋਂ ਆਉਂਦੀ, ਪਹਿਲਾਂ ਤਾਰ ਇਕੱਠੀ ਕਰਾਂ, ਫਿਰ ਮੈਂ ਗੇਟ ਅਲਮਾਰੀ ਖੋਲਾਂ, ਫਿਰ ਮੇਰਾ ਨੁਕਸਾਨ ਹੋਣੋਂ ਬਚੂਗਾ।
ਕੀ ਕਰੀਏ, ਸਾਰੇ ਕੋਲ ਨਾ ਮੈਂ ਪਤਾ ਨਹੀਂ ਇੱਕ ਸੌ ਵੀਹ ਗ੍ਰਾਮ ਦਿਮਾਗ ਹੁੰਦਾ, ਇੱਕ ਸੌ ਤੀਹ, ਪਤਾ ਨਹੀਂ। ਰੱਬ ਨੇ ਤੁਹਾਨੂੰ ਡੇਢ ਸੌ ਦੇ ਦਿੱਤਾ। ਇੰਨੀ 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 ਸ਼ਕਤੀ ਦਿਮਾਗ। ਗਾਇਸ, ਕੋਈ ਟੱਠਾ ਖੂਹ ਹੈਗਾ, ਮੈਨੂੰ ਦੱਸ ਦਿਓ ਕਿੱਥੇ ਇਹ ਟੱਠਾ ਖੂਹ ਹੁੰਦਾ ਕੀ ਹੈ ਗਾਇਸ? ਸੀਮੈਂਟ ਸੀਮੈਂਟ ਕਰਕੇ ਦੱਸ। ਅਮਾ ਟੱਠੇ ਮੈਂ ਟੱਠੇ ਖੂਹ 'ਚ ਜਾਣਾ।
ਜਾ ਦਫਾ ਹੋ ਜਾ ਜਿੱਥੇ ਜਾਣਾ, ਜਾ ਤੁਰ ਜਾ।
ਮੈਂ ਘਰ ਛੱਡ ਕੇ ਚੱਲ ਜਾ।
ਜਲਦੀ ਨਿਕਲ।
ਹੈ ਨਾ ਮੈਨੂੰ ਮਾਰਿਓ ਨਾ।
ਇਹੋ ਜਿਹੀਆਂ ਹਨੇਰੀਆਂ ਰਾਤਾਂ 'ਚ ਨਾ ਜੇ ਤੈਨੂੰ ਕੋਈ ਬਾਹਰ ਝੱਲ ਲੂਗਾ ਮੇਰੇ ਤੋਂ ਬਿਨਾਂ ਤੇ ਜਾ ਨਿਕਲ ਜਾ।
ਮੈਂ ਤੁਹਾਡੇ ਬਿਨਾ ਕੌਣ ਚਾਲੂ ਨਾ, ਮੈਂ ਕਿਸ ਤੋਂ ਤਲਵਾਣਾ, ਮੈਂ ਬਸ ਤੁਹਾਨੂੰ ਹੀ ਤੰਗ ਕਰਨਾ, ਤੁਹਾਨੂੰ ਹੀ ਪਿਆਰ ਕਰਨਾ। ਨਹੀਂ ਮੇਰੀ ਡਾਰ ਲੋ, ਖੜੀ ਹੋ ਕੇ ਪੈ ਜਾਣੀ
ਕਿੱਥੇ ਖੜੀ ਹੋ ਕੇ ਪੰਮਾ?
ਖੜੀ।
ਹਾਂ ਬੋਲ।
ਤਾਂ ਗਾਇਸ, ਆਪਣੇ ਅੱਜ ਦਾ ਵਲੋਗ ਆਪਾਂ ਇੱਥੇ ਹੀ ਕਰਦੇ ਆ ਡਨ, I mean and. ਆ ਮੇਰੇ ਕੁੜੀ ਦੇ ਮੰਮਾ ਨੇ ਗਾਇਸ, ਇਹਨਾਂ ਛੋਟੇ ਜਿਹੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਕਿ ਅਮਾ ਹੱਸਿਓ। ਤੇ ਗਾਇਸ, ਆਪਾਂ ਬਹੁਤ ਆਪਾਂ ਬਹੁਤ ਜਲਦੀ ਮੰਮਾ ਦਾ ਮੂਡ ਹੈਪੀ ਕਰਕੇ ਫਿਰ ਆਪਾਂ ਸੋ ਜਾਣਾ।
ਪਰ ਕਰ ਮਨਿੰਦਰ।
ਮੈਂ ਉਹ ਮੈਂ ਇੱਕ ਲਾਈਟ ਹੋਰ ਖਰਾਬ ਹੋ ਗਈ ਉਹ। ਤਾਂ ਚਲੋ ਗਾਇਸ, ਬਾਏ ਬਾਏ, ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਵਿੱਚ। ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਮਮਾ, ਮੈਂ ਬਹੁਤ ਬਹੁਤ ਸੌਰੀ ਹਾਂ, ਮੈਨੂੰ ਮਾਫ ਕਰ ਦਿਓ ਕਿਉਂਕਿ ਤੁਹਾਡੇ ਟੁੱਟ ਕੇ ਸਾਡੇ ਨੂੰ ਟੱਠੇ ਖੂਹ ਤੇ ਪਹੁੰਚ ਗਏ ਗੱਲ, ਠੀਕ ਆ। ਐਡਰੈਸ ਤੁਹਾਨੂੰ ਪਤਾ ਹੀ ਹੈ, ਠੀਕ ਹੈ। ਤੇ bye bye guys, love you to all.